ਸਰ, ਕੀ ਨਾਮ ਆ ਆਪਣਾ?
ਸਰਬਜੀਤ ਕੁਮਾਰ।
ਕੀ ਮਾਮਲਾ ਸਰ, ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ?
ਹਾਂਜੀ ਸਰ, ਮੈਂ 2 ਦਿਨ ਤੋਂ ਤਾਂ ਬਿਮਾਰ ਸੀ, ਨਹੀਂ ਆਇਆ ਦੁਕਾਨ ਤੇ। ਤੇ ਸਵੇਰੇ ਚਾਚਾ ਜੀ ਇਹਨਾਂ ਦੀ ਨਾਲ ਟੀ ਸਟਾਲ ਹੈਗਾ, ਇਹਨਾਂ ਨੇ ਜਾ ਕੇ ਦੱਸਿਆ ਕਿ ਤੁਹਾਡੀ ਦੁਕਾਨ ਦੇ ਜਿੰਦੇ ਟੁੱਟੇ ਆ, ਨਾਲ ਹੀ ਇੱਕ ਹੋਰ ਖੋਖਾ, ਉਹਦੇ ਵੀ ਜਿੰਦੇ ਟੁੱਟ ਗਏ। ਆ ਕੇ ਦੇਖਿਆ ਤੇ ਕਾਫੀ ਨੁਕਸਾਨ ਹੋਇਆ ਹੈਗਾ।
ਤੁਸੀਂ ਲਾਸਟ ਟਾਈਮ ਦੁਕਾਨ ਕਦੋਂ ਬੰਦ ਕਰਕੇ ਗਏ?
ਸ਼ਨੀਵਾਰੀ 7 ਕੁ ਵਜੇ ਬੰਦ ਕਰਕੇ ਗਿਆ ਹੈਗਾ।
ਜੀ, ਕੱਲ ਸੰਡੇ ਸੀਗਾ, ਕੱਲ ਦੇਖਿਆ ਨਹੀਂ ਕੱਲ?
ਕੱਲ ਮੈਂ ਆਇਆ, ਬਸ ਸਿਰਫ ਇੱਕ ਚੱਕਰ ਮਾਰ ਕੇ ਚਲਾ ਗਿਆ। ਸਿਹਤ ਨਾ ਠੀਕ ਹੋਣ ਦੇ ਕਰਕੇ 2 ਦਿਨ ਤੋਂ ਬੰਦ ਹੀ ਆ ਦੁਕਾਨ।
ਸਰ, ਜਦੋਂ ਕੱਲ ਤੁਸੀਂ ਚੱਕਰ ਮਾਰਿਆ, ਕਿੰਨੇ ਵਜੇ ਮਾਰਿਆ?
ਇਹੀ ਕੋਈ 4 ਤੋਂ 5 ਦਾ ਟਾਈਮ ਸੀਗਾ।
ਉਦੋਂ ਸਹੀ ਸੀ ਦੁਕਾਨ ਸਰ?
ਹਾਂਜੀ ਹਾਂਜੀ, ਉਦੋਂ ਬਿਲਕੁਲ ਸਹੀ ਸੀਗੀ।
ਕਿੰਨਾ ਕੁ ਨੁਕਸਾਨ ਹੋ ਗਿਆ ਫਿਰ?
ਸਰ, 5 ਤੋਂ 6 ਹਜ਼ਾਰ ਦਾ ਨੁਕਸਾਨ ਹੋਇਆ।
ਨਗਦੀ ਵਗੈਰਾ ਵੀ
ਜਿਹਦੇ ਵਿੱਚ ਨਗਦੀ ਸੀ, ਨੀਅਰ ਅਬਾਊਟ 1000 ਕੁ ਦੀ ਨਗਦੀ ਸੀਗੀ। ਬਾਕੀ ਮੇਰਾ ਜਿਹੜਾ ਖੁੱਲਾ ਮਾਲ ਪਿਆ ਸੀ, ਉਹ ਸਾਰਾ ਲੈ ਗਏ। ਤੇ ਬਾਕੀ ਜਿਹੜਾ ਨੁਕਸਾਨਿਆ ਹੈਗਾ ਆ, 10-12 ਪੈਕਟ ਬਿਸਕੁਟਾਂ ਦੇ, ਉਹ ਸਾਰੇ ਚੂਰਾ ਕਰਕੇ ਸੁੱਟ ਗਏ ਆ। ਇੱਕ ਥੈਲੀ ਆਟੇ ਦੀ ਪਈ ਸੀ, ਉਹ ਲੈ ਗਏ ਹੈਗੇ। 5 ਤੋਂ 6 ਹਜ਼ਾਰ ਦਾ ਨੁਕਸਾਨ ਹੈਗਾ ਆ।
ਕੀ ਲੱਗਦਾ ਹੈ ਕਿ ਤੁਹਾਡੇ ਨਾਲ ਹੀ ਇੱਕ ਬਿਲਕੁਲ ਦੁਕਾਨ ਹੈਗੀ ਆ, ਉੱਥੇ ਵੀ ਚੋਰੀ ਹੋਈ ਹੈਗੀ ਆ। ਚੋਰਾਂ ਨੇ ਇੱਕੋ ਸਮੇਂ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਔਰ ਲਾਹੌਗੇਟ ਇਲਾਕੇ ਵਿੱਚ ਜਿਹੜਾ ਮਹੇੜੂ ਰੋਡ ਜਾਂਦਾ ਹੈਗਾ ਵਾ, ਚੋਰੀ ਦੀਆਂ ਵਾਰਦਾਤਾਂ ਅਕਸਰ ਜਿਹੜੀਆਂ ਹੁੰਦੀਆਂ ਹੀ ਰਹਿੰਦੀਆਂ, ਲੁੱਟ ਖੋਹ, ਮੋਬਾਈਲਾਂ ਖੋਹ ਲੈਣਾ ਔਰ ਖਾਸ ਤੌਰ ਤੇ ਛੋਟੀਆਂ ਛੋਟੀਆਂ ਦੁਕਾਨਾਂ ਜਿਹੜੇ ਉਹੀ ਕਮਾਉਂਦੇ, ਉਹੀ ਖਾਂਦੇ ਆ। ਤੁਹਾਡਾ ਵੀ ਬਹੁਤ ਧੱਕਾ ਹੋਇਆ। ਸਰ, ਕੀ ਮੰਗ ਕਰਦੇ? ਕੋਈ ਦਰਖਾਸਤ ਦਿੱਤੀ ਹੈ ਪ੍ਰਸ਼ਾਸਨ?
ਹਾਂਜੀ ਸਰ, ਅਸੀਂ ਸਭ ਤੋਂ ਪਹਿਲਾਂ ਮੈਂ ਤੇ ਨਾਲ ਦੀ ਦੁਕਾਨ ਜਿਹਦੇ ਚੋਰੀ ਹੋਈ ਆ ਤੇ ਨਾਲ ਸਾਡੇ ਸਾਬਕਾ ਪੰਚ ਸਾਹਿਬ ਸੀਗੇ, ਅਸੀਂ ਜਾ ਕੇ ਦਰਖਾਸਤ ਦੇ ਕੇ ਆਏ ਆ। ਤੇ ਮੰਗ ਇਹੀ ਹੈਗੀ ਆ ਜੀ ਕਿ ਇਹ ਜਿਹੜੇ ਚੋਰ ਹੈਗੇ ਇਹਨਾਂ ਨੂੰ ਨੱਥ ਪਾਈ ਜਾਵੇ। ਔਰ ਮੈਂ ਤਾਂ ਲੋਨ ਚੱਕ ਕੇ, ਕਿਸੇ ਤੋਂ ਪੈਸੇ ਲੈ ਕੇ ਇਹ ਕੰਮ ਸ਼ੁਰੂ ਕੀਤਾ। 4 ਮਹੀਨੇ ਹੋਏ ਆ ਜੀ, 5-5, 10-10 ਪੈਸੇ ਬਚਾ ਕੇ ਅਸੀਂ ਆਪਣੀਆਂ ਬੱਚੀਆਂ ਦਾ ਪੇਟ ਭਰਦੇ ਆ। ਪਰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਨੂੰ ਨੱਥ ਪਾਈ ਜਾਵੇ।
ਜੀ, ਚਲੋ ਖੈਰ, ਅਸੀਂ ਤੁਹਾਨੂੰ ਹਮਦਰਦੀ ਜਤਾਉਂਦੇ ਹਾਂ। ਤੋਂ ਨਾਲ ਹੀ ਨਾਲ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਇਸ ਆਸ-ਪਾਸ ਦੇ ਕੈਮਰਿਆਂ ਨੂੰ ਖੋਲ੍ਹਿਆ ਜਾਵੇ ਤਾਂ ਜੋ ਇਹਨਾਂ ਚੋਰਾਂ ਨੂੰ ਫੜ ਕੇ ਤੁਹਾਡਾ ਜਿਹੜਾ ਮੁਆਵਜ਼ਾ ਪੂਰਾ ਕੀਤਾ ਜਾ ਸਕੇ। ਗੱਲਬਾਤ ਲਈ ਧੰਨਵਾਦ।
ਸ਼ੁਕਰੀਆ।
ਨਾਮ ਕੀ ਆਪਣਾ?
ਰਵੀ ਕੁਮਾਰ ਜੀ।
ਰਵੀ ਕੁਮਾਰ ਜੀ, ਤੁਹਾਡੀ ਦੁਕਾਨ ਇੱਥੇ ਆ, ਕਾਹਦੀ ਦੁਕਾਨ ਹੈ?
ਇਹ ਬੀੜੀਆਂ ਸਿਗਰਟਾਂ ਚਾਹ ਪਾਣੀ ਹੈ ਜੀ।
ਚੋਰੀ ਹੋਈ ਹੈ ਤੇ ਕੀ ਮਾਮਲਾ ਸਾਰਾ?
ਹਾਂਜੀ, ਚੋਰੀ ਹੋਈ ਹੈ ਜੀ। ਮੈਂ ਤਾਂ 2-3 ਦਿਨ ਹੋਇਆ ਆਇਆ ਨਹੀਂ, ਬਿਮਾਰ ਸੀਗਾ ਤੇ ਅੱਜ ਆਇਆ ਸਵੇਰੇ 7 ਵਜੇ ਤੇ ਆ ਕੇ ਦੇਖਿਆ ਤਾਂ ਦਰਵਾਜ਼ਾ ਦਰਵੂਜਾ ਤੋੜਿਆ ਪਿਆ ਸੀਗਾ ਜੀ।
ਤੁਸੀਂ ਜਦੋਂ ਕੱਲ ਐਤਵਾਰ ਵਾਲੇ ਦਿਨ ਗਏ ਸੀ, ਦੁਕਾਨ ਖੋਲੀ ਸੀ ਕੱਲ੍ਹ?
ਨਹੀਂ, ਕੱਲ ਨਹੀਂ ਖੋਲੀ, ਪਰਸੋਂ ਸੀਗਾ ਜੀ ਮੈਂ ਸਮਾਨ।
ਪਰਸੋਂ ਕਿੰਨੇ ਵਜੇ ਗਏ ਸੀ?
ਪਰਸੋਂ ਮੈਂ ਰੋਟੀ ਖਾਣ ਗਿਆ ਸੀ 2 ਵਜੇ ਜੀ ਤੇ 2 ਵਜੇ ਤੋਂ ਬਾਅਦ 'ਚ ਮੈਂ ਬਿਮਾਰ ਪੈ ਗਿਆ ਤੇ ਘਰਦਿਆਂ ਨੇ ਆਣ ਨਹੀਂ ਦਿੱਤਾ, ਕਹਿੰਦੇ ਨਾ ਜਾਓ।
ਪਰਸੋਂ ਦੁਕਾਨ ਬੰਦ ਕਰਤੀ?
ਹਾਂਜੀ ਜੀ।
ਕੱਲ ਆ ਕੇ ਸਾਰਾ ਦਿਨ ਦੇਖਿਆ ਨੀ ਦੁਕਾਨ ਤੇ ਕੋਈ ਪਰਸੋਂ ਦੀ ਚੋਰੀ ਹੋਈ ਜਾਂ ਕੱਲ ਦੀ ਚੋਰੀ ਹੋਈ?
ਕੱਲ ਕੱਲ ਨਹੀਂ ਆਇਆ ਜੀ ਮੈਂ ਕੱਲ ਤਾਂ।
ਤੁਹਾਨੂੰ ਕਦੋਂ ਪਤਾ ਲੱਗਾ ਚੋਰੀ ਹੋਈ ਹੈ?
ਮੈਂ ਸਵੇਰੇ 7 ਵਜੇ ਆਇਆ ਜੀ ਦੁਕਾਨ ਤੇ, ਤੇ ਆ ਕੇ ਦੇਖਿਆ, ਹਾਂਜੀ।
ਅੱਜ ਸਵੇਰੇ ਕੀ ਟੁੱਟਾ ਪਿਆ ਸੀ?
ਤੇ ਤੇ ਦਰਵਾਜ਼ਾ ਟੁੱਟਾ ਪਿਆ ਸੀਗਾ ਜੀ ਇੱਥੇ।
ਅੱਛਾ।
ਹਾਂਜੀ, ਤੇ
ਤੇ ਕਿੰਨਾ ਕੁ ਸਮਾਨ ਲੈ ਗਏ?
ਸਮਾਨ ਜੀ ਮੈਂ ਕਿਹਾ 25-30 ਕੁ ਹਜ਼ਾਰ ਰੁਪਏ ਦਾ ਸੀਗਾ ਕੈਸ਼ ਸੀਗਾ ਤੇ ਸਮਾਨ ਕੁਛ ਪਰਸੋਂ ਲੈ ਕੇ ਰੱਖਿਆ ਸੀਗਾ।
ਕੁਝ ਨਗਦੀ ਵੀ ਲੈ ਕੇ ਗਏ ਆ?
ਨਗਦੀ ਵੀ, ਹਾਂਜੀ ਜੀ। ਮੈਂ ਬਾਬਿਆਂ ਦੇ ਪੈਸੇ ਜੋੜਦਾ ਹੁੰਦਾ ਸੀਗਾ, ਜੋ ਵੀ ਜਿੰਨਾ ਵੀ ਦਿਲ ਕੀਤਾ ਪਾ ਦਈਦੇ ਡੇਲੀ ਦੇ ਡੇਲੀ।
ਦੁਕਾਨ ਤੇ ਕੌਣ ਬਹਿੰਦਾ ਸੀ ਜ਼ਿਆਦਾ?
ਮੈਂ ਹੀ ਸੀਗਾ ਜੀ।
ਅੱਛਾ, ਤੇ ਤੁਸੀਂ ਕੋਈ ਇਹਦੀ ਦਰਖਾਸਤ ਦਿੱਤੀ ਆ ਪੁਲਿਸ ਨੂੰ?
ਦਰਖਾਸਤ ਹਾਂਜੀ ਦੇ ਕੇ ਆਏ ਆ ਜੀ ਅੱਜ।
ਅੱਛਾ, ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ?
ਪੁਲਿਸ ਅਧਿਕਾਰੀ ਕਹਿੰਦੇ ਵੀ ਆ ਕੇ ਦੇਖਦੇ ਆ, ਅਜੇ ਹੈ ਨਹੀਂ ਥਾਣੇਦਾਰ।
ਕੈਮਰਾ ਨੀ ਲੱਗਾ ਆਸ-ਪਾਸ ਕੈਮਰਾ?
ਕੈਮਰਾ ਲੱਗਾ ਹੋਇਆ ਜੀ ਆ ਬਿਲਡਿੰਗ ਦੇ ਵਿੱਚ ਜੀ।
ਭਾਜੀ, ਪਹਿਲਾਂ ਵੀ ਕਦੀ ਚੋਰੀਆਂ ਚੋਰੀਆਂ ਹੁੰਦੀਆਂ ਤੇ ਇਲਾਕੇ 'ਚ?
ਪਹਿਲਾਂ ਵੀ ਇੱਕ ਵਾਰੀ ਇਹਦੇ ਹੋ ਚੁੱਕੀ ਸੀਗੀ, ਪਰ ਉਹ ਸਮਾਨ ਹੀ ਉਸ ਟਾਈਮ ਲੈ ਕੇ ਗਏ ਸੀਗੇ। ਉਹ ਟਾਈਮ ਉਹਨਾਂ ਦਾ ਲੋਕ ਨਹੀਂ ਟੁੱਟਿਆ ਸੀਗਾ ਜੀ।
ਤੁਹਾਡਾ ਕੈਸ਼ ਵੀ ਲਗਾ?
ਤੇ ਅੱਜ ਹੋਈ ਹੈ ਤੇ ਜਿਹੜੀ ਅੱਜ ਕੈਸ਼ ਕੂਸ਼ ਹੋ ਕੇ ਲੈ ਗਏ।
ਕਿੰਨੇ ਸਾਲਾਂ ਤੋਂ ਦੁਕਾਨ ਕਰ ਰਹੇ?
ਇਹ 5-6 ਸਾਲ ਹੋ ਗਿਆ ਜੀ।
ਦਰਖਾਸਤ ਦਿੱਤੀ ਹੈ?
ਹਾਂਜੀ, ਦਰਖਾਸਤ ਦਿੱਤੀ ਹੋਈ ਹੈ ਜੀ।